ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਅਕਬਰ ਬਾਦਸ਼ਾਹ ਦਾ ਅੰਮ੍ਰਿਤਸਰ ਆਉਣਾ। ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬਾਨ ਦੇ ਸਮਕਾਲੀ ਹੋਏ ਸਾਰੇ ਮੁਗਲ ਸ਼ਾਸਕਾਂ ਦੇ ਵਿੱਚੋਂ ਕੇਵਲ ਅਕਬਰ ਬਾਦਸ਼ਾਹ ਹੀ ਅਜਿਹਾ ਹਾਕਮ ਸੀ ਜੋ ਕਿ ਬਾਕੀ ਦੇ ਬਾਦਸ਼ਾਹਾਂ ਦੇ ਵਾਂਗ ਤੰਗ ਦਿਲ ਅਤੇ ਕੱਟੜਪੰਥੀ ਨਹੀਂ ਸੀ। ਅਕਬਰ ਨੇ ਆਪਣੇ ਰਾਜ ਕਾਲ ਦੌਰਾਨ ਸਾਰੇ ਧਰਮਾਂ ਦੇ ਲੋਕਾਂ ਨਾਲ ਨਿਆਂ ਕੀਤਾ, ਜਿੱਥੇ ਉਹਨਾਂ ਨੂੰ ਆਪੋ ਆਪਣੇ ਧਰਮਾਂ ਦੇ ਅਕੀਦਿਆਂ ਅਨੁਸਾਰ ਰੱਬ ਦੀ ਇਬਾਦਤ ਕਰਨ ਦੀ ਖੁੱਲ੍ਹ ਦਿੱਤੀ, ਉੱਥੇ ਉਹਨਾਂ ਧਰਮ ਦੇ ਪ੍ਰਤੀ ਆਪਣੀ ਸ਼ਰਧਾ ਵੀ ਪ੍ਰਗਟ ਕੀਤੀ। ਸੋ ਆਪਣੀ ਇਸੇ ਫਰਾਖਦਿਲੀ ਤਹਿਤ ਅਕਬਰ ਬਾਦਸ਼ਾਹ ਕਾਬਲ ਦੀ ਮੁਹਿੰਮ ਤੋਂ ਵਾਪਸ ਮੁੜਦਾ ਹੋਇਆ guru ramdas ji ਦੀ ਸੋਭਾ ਸੁਣ ਕੇ ਉਹਨਾਂ ਦੇ ਦਰਸ਼ਨਾਂ ਲਈ ਅੰਮ੍ਰਿਤਸਰ ਆਇਆ। ਗੁਰੂ ਘਰ ਵਿੱਚ ਪਹੁੰਚ ਕੇ ਸਿੱਖਾਂ ਦਾ ਉੱਚਾ ਸੁੱਚਾ ਕਿਰਦਾਰ, ਸੇਵਾ ਸਿਮਰਨ ਦੀ ਭਾਵਨਾ ਅਤੇ ਨਵੇਂ ਵਸੇ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਲੱਗੀਆਂ ਖੂਬ ਰੌਣਕਾਂ ਨੂੰ ਦੇਖ ਕੇ ਅਕਬਰ ਬਾਦਸ਼ਾਹ ਬੜਾ ਪ੍ਰਭਾਵਿਤ ਹੋਇਆ। ਗੁਰੂ ਸਾਹਿਬ ਜੀ ਦੀ ਵਡਿਆਈ ਤਾਂ ਉਸਨੇ ਪਹਿਲਾਂ ਤੋਂ ਹੀ ਸੁਣੀ ਹੋਈ ਸੀ, ਪਰ ਅੱਜ ਜੋ ਕੁਝ ਉਸਨੇ ਅੱਖੀਂ ਤੱਕਿਆ, ਉਹ ਸੁਣੇ ਹੋਏ ਨਾਲੋਂ ਵੀ ਕਿਤੇ ਵੱਧ ਸ਼ੋਭਨੀਕ ਸੀ। ਗੁਰੂ ਸਾਹਿਬ ਜੀ ਦੀ ਦੂਰ ਅੰਦੇਸ਼ੀ ਅਤੇ ਮਿਹਨਤ ਲਗਨ ਦੇ ਸਦਕਾ ਨਵਾਂ ਵਸਿਆ ਅੰਮ੍ਰਿਤਸਰ ਸ਼ਹਿਰ ਦਿਨਾਂ ਵਿੱਚ ਹੀ ਵਪਾਰ ਆਦਿ ਦੇ ਪੱਖ ਤੋਂ ਬੜਾ ਵਿਕਸਿਤ ਅਤੇ ਮਸ਼ਹੂਰ ਹੋ ਚੁੱਕਾ ਸੀ ਅਤੇ ਦੂਰ ਦੁਰਾਡੇ ਦੇ ਇਲਾਕਿਆਂ ਤੋਂ ਲੋਕ ਆਪਣੇ ਕੰਮਾਂ ਕਾਰਾਂ ਦੇ ਸੰਬੰਧ ਦੇ ਵਿੱਚ ਉੱਥੇ ਪਹੁੰਚ ਰਹੇ ਸਨ। ਇਹ ਸਭ ਕੁਝ ਅਕਬਰ ਲਈ ਹੈਰਾਨੀਜਨਕ ਹੋਣ ਦੇ ਨਾਲ ਨਾਲ ਉਸਦੇ ਅੰਦਰ ਗੁਰੂ ਘਰ ਦੀ ਮਹਿਮਾ ਨੂੰ ਵੀ ਪੈਦਾ ਕਰ ਰਿਹਾ ਸੀ। ਮਨ ਵਿੱਚ ਅਥਾਹ ਸ਼ਰਧਾ ਅਤੇ ਪ੍ਰੇਮ ਲੈ ਕੇ ਅਕਬਰ ਬਾਦਸ਼ਾਹ ਜਦੋਂ ਗੁਰੂ ਰਾਮਦਾਸ ਜੀ ਕੋਲ ਉਹਨਾਂ ਦੇ ਦਰਸ਼ਨਾਂ ਲਈ ਪਹੁੰਚਿਆ ਤਾਂ ਉਸਨੇ ਇੱਕ ਸੌ ਇੱਕ ਸੋਨੇ ਦੀਆਂ ਮੋਹਰਾਂ ਰੱਖ ਕੇ ਮੱਥਾ ਟੇਕਦਿਆਂ ਗੁਰੂ ਘਰ ਪ੍ਰਤੀ ਆਪਣੀ ਸ਼ਰਧਾ ਪ੍ਰਗਟ ਕੀਤੀ। ਪਰ ਉਸੇ ਵੇਲੇ ਉਸਦੇ ਮਨ ਦੇ ਵਿੱਚ ਗੁਰੂ ਜੀ ਪ੍ਰਤੀ ਆਦਰ ਸਤਿਕਾਰ ਅਤੇ ਸ਼ਰਧਾ ਪ੍ਰੇਮ ਹੋਰ ਵੀ ਵੱਧ ਗਿਆ, ਜਦੋਂ ਗੁਰੂ ਸਾਹਿਬ ਜੀ ਨੇ ਉਸੇ ਸਮੇਂ ਉਸ ਵੱਲੋਂ ਭੇਟ ਕੀਤੀਆਂ ਗਈਆਂ ਸਾਰੀਆਂ ਮੋਹਰਾਂ ਅਰਜਨ ਦੇਵ ਜੀ ਨੂੰ ਕਹਿ ਕੇ ਗਰੀਬਾਂ ਦੇ ਵਿੱਚ ਵੰਡਵਾ ਦਿੱਤੀਆਂ। ਅਕਬਰ ਬਾਦਸ਼ਾਹ ਪਹਿਲਾਂ ਗੋਇੰਦਵਾਲ ਸਾਹਿਬ ਦੀ ਫੇਰੀ ਦੌਰਾਨ ਉੱਥੇ ਬਿਨਾਂ ਕਿਸੇ ਜਾਤ ਪਾਤ ਦੇ ਵਖਰੇਵੇਂ ਤੋਂ ਵਰਤ ਰਹੇ ਅਤੁੱਟ ਲੰਗਰ ਦੇ ਭੰਡਾਰਿਆਂ ਨੂੰ ਦੇਖ ਚੁੱਕਾ ਸੀ ਅਤੇ ਪ੍ਰਭਾਵਿਤ ਹੋ ਕੇ ਉਸਨੇ ਗੁਰੂ ਕੇ ਲੰਗਰ ਦੇ ਨਾਮ ਕੁਝ ਜਾਗੀਰ ਲਗਾਉਣ ਦੀ ਪੇਸ਼ਕਸ਼ ਕੀਤੀ ਸੀ, ਪਰ ਗੁਰੂ ਅਮਰਦਾਸ ਜੀ ਨੇ ਇਹ ਕਹਿ ਕੇ ਜਾਗੀਰ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਗੁਰੂ ਕਾ ਲੰਗਰ ਸਿੱਖਾਂ ਦੀ ਦਸਾਂ ਨੋਹਾਂ ਦੀ ਕਿਰਤ ਕਮਾਈ ਨਾਲ ਚੱਲ ਰਿਹਾ ਹੈ ਅਤੇ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਹੁਣ ਅੰਮ੍ਰਿਤਸਰ ਵਿਖੇ ਵੀ ਉਸੇ ਤਰ੍ਹਾਂ ਗੁਰੂ ਕਾ ਲੰਗਰ ਬਿਨਾਂ ਕਿਸੇ ਵਖਰੇਵੇ ਤੋਂ ਹਰ ਅਮੀਰ ਗਰੀਬ ਲਈ ਖੁੱਲ੍ਹਾ ਵਰਤ ਰਿਹਾ ਸੀ। ਅਕਬਰ ਬਾਦਸ਼ਾਹ ਨੇ ਜਦੋਂ ਫਿਰ ਬਾਰਾਂ ਪਿੰਡਾਂ ਦੀ ਜਗੀਰ ਗੁਰੂ ਕੇ ਲੰਗਰ ਦੇ ਨਾਮ ਲਗਾਉਣ ਦੀ ਇੱਛਾ ਪ੍ਰਗਟ ਕੀਤੀ ਤਾਂ ਗੁਰੂ ਸਾਹਿਬ ਜੀ ਨੇ ਅੱਗੋਂ ਫਰਮਾਇਆ ਕਿ ਫਕੀਰਾਂ ਦੀ ਜਗੀਰ ਤਾਂ ਚਾਰੇ ਚੱਕ ਹਨ। ਗੁਰੂ ਜੀ ਨੇ ਕਿਹਾ ਕਿ ਇਹ ਜਗੀਰਾਂ ਤਾਂ ਗੁਰੂ ਘਰ ਵਿੱਚ ਈਰਖਾ, ਵੈਰ ਵਿਰੋਧ ਅਤੇ ਝਗੜੇ ਪੈਦਾ ਕਰਦੀਆਂ ਹਨ, ਇਸ ਲਈ ਸਾਨੂੰ ਇਹਨਾਂ ਜਾਗੀਰਾਂ ਦੀ ਲੋੜ ਨਹੀਂ।
ਸੰਗਤ ਦੀ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਦਸਵੰਧ ਨਾਲ ਹੀ ਗੁਰੂ ਘਰ ਦੇ ਸਾਰੇ ਕਾਰਜ ਚੱਲ ਰਹੇ ਨੇ ਤੇ ਇਸੇ ਤਰ੍ਹਾਂ ਚੱਲਦੇ ਰਹਿਣਗੇ। ਅਕਬਰ ਬਾਦਸ਼ਾਹ guru ramdas ji ਦੀ ਅਜਿਹੀ ਸਬਰ ਸੰਤੋਖ ਭਰਪੂਰ ਬਿਰਤੀ ਦੇਖ ਕੇ ਬੜਾ ਪ੍ਰਸੰਨ ਹੋਇਆ ਤੇ ਉਸਦਾ ਹਿਰਦਾ ਗੁਰੂ ਘਰ ਲਈ ਹੋਰ ਵੀ ਸ਼ਰਧਾ ਅਤੇ ਪ੍ਰੇਮ ਦੇ ਨਾਲ ਭਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਅਕਬਰ ਬਾਦਸ਼ਾਹ ਦਾ ਅੰਮ੍ਰਿਤਸਰ ਆਉਣਾ। ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬਾਨ ਦੇ ਸਮਕਾਲੀ ਹੋਏ ਸਾਰੇ ਮੁਗਲ ਸ਼ਾਸਕਾਂ ਦੇ ਵਿੱਚੋਂ ਕੇਵਲ ਅਕਬਰ ਬਾਦਸ਼ਾਹ ਹੀ ਅਜਿਹਾ ਹਾਕਮ ਸੀ ਜੋ ਕਿ ਬਾਕੀ ਦੇ ਬਾਦਸ਼ਾਹਾਂ ਦੇ ਵਾਂਗ ਤੰਗ ਦਿਲ ਅਤੇ ਕੱਟੜਪੰਥੀ ਨਹੀਂ ਸੀ। ਅਕਬਰ ਨੇ ਆਪਣੇ ਰਾਜ ਕਾਲ ਦੌਰਾਨ ਸਾਰੇ ਧਰਮਾਂ ਦੇ ਲੋਕਾਂ ਨਾਲ ਨਿਆਂ ਕੀਤਾ, ਜਿੱਥੇ ਉਹਨਾਂ ਨੂੰ ਆਪੋ ਆਪਣੇ ਧਰਮਾਂ ਦੇ ਅਕੀਦਿਆਂ ਅਨੁਸਾਰ ਰੱਬ ਦੀ ਇਬਾਦਤ ਕਰਨ ਦੀ ਖੁੱਲ੍ਹ ਦਿੱਤੀ, ਉੱਥੇ ਉਹਨਾਂ ਧਰਮ ਦੇ ਪ੍ਰਤੀ ਆਪਣੀ ਸ਼ਰਧਾ ਵੀ ਪ੍ਰਗਟ ਕੀਤੀ। ਸੋ ਆਪਣੀ ਇਸੇ ਫਰਾਖਦਿਲੀ ਤਹਿਤ ਅਕਬਰ ਬਾਦਸ਼ਾਹ ਕਾਬਲ ਦੀ ਮੁਹਿੰਮ ਤੋਂ ਵਾਪਸ ਮੁੜਦਾ ਹੋਇਆ guru ramdas ji ਦੀ ਸੋਭਾ ਸੁਣ ਕੇ ਉਹਨਾਂ ਦੇ ਦਰਸ਼ਨਾਂ ਲਈ ਅੰਮ੍ਰਿਤਸਰ ਆਇਆ। ਗੁਰੂ ਘਰ ਵਿੱਚ ਪਹੁੰਚ ਕੇ ਸਿੱਖਾਂ ਦਾ ਉੱਚਾ ਸੁੱਚਾ ਕਿਰਦਾਰ, ਸੇਵਾ ਸਿਮਰਨ ਦੀ ਭਾਵਨਾ ਅਤੇ ਨਵੇਂ ਵਸੇ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਲੱਗੀਆਂ ਖੂਬ ਰੌਣਕਾਂ ਨੂੰ ਦੇਖ ਕੇ ਅਕਬਰ ਬਾਦਸ਼ਾਹ ਬੜਾ ਪ੍ਰਭਾਵਿਤ ਹੋਇਆ। ਗੁਰੂ ਸਾਹਿਬ ਜੀ ਦੀ ਵਡਿਆਈ ਤਾਂ ਉਸਨੇ ਪਹਿਲਾਂ ਤੋਂ ਹੀ ਸੁਣੀ ਹੋਈ ਸੀ, ਪਰ ਅੱਜ ਜੋ ਕੁਝ ਉਸਨੇ ਅੱਖੀਂ ਤੱਕਿਆ ਉਹ ਸੁਣੇ ਹੋਏ ਨਾਲੋਂ ਵੀ ਕਿਤੇ ਵੱਧ ਸ਼ੋਭਨੀਕ ਸੀ। ਗੁਰੂ ਸਾਹਿਬ ਜੀ ਦੀ ਦੂਰ ਅੰਦੇਸ਼ੀ ਅਤੇ ਮਿਹਨਤ ਲਗਨ ਦੇ ਸਦਕਾ ਨਵਾਂ ਵਸਿਆ ਅੰਮ੍ਰਿਤਸਰ ਸ਼ਹਿਰ ਦਿਨਾਂ ਵਿੱਚ ਹੀ ਵਪਾਰ ਆਦਿ ਦੇ ਪੱਖ ਤੋਂ ਬੜਾ ਵਿਕਸਿਤ ਅਤੇ ਮਸ਼ਹੂਰ ਹੋ ਚੁੱਕਾ ਸੀ ਅਤੇ ਦੂਰ ਦੁਰਾਡੇ ਦੇ ਇਲਾਕਿਆਂ ਤੋਂ ਲੋਕ ਆਪਣੇ ਕੰਮਾਂ ਕਾਰਾਂ ਦੇ ਸੰਬੰਧ ਦੇ ਵਿੱਚ ਉੱਥੇ ਪਹੁੰਚ ਰਹੇ ਸਨ। ਇਹ ਸਭ ਕੁਝ ਅਕਬਰ ਲਈ ਹੈਰਾਨੀਜਨਕ ਹੋਣ ਦੇ ਨਾਲ ਨਾਲ ਉਸਦੇ ਅੰਦਰ ਗੁਰੂ ਘਰ ਦੀ ਮਹਿਮਾ ਨੂੰ ਵੀ ਪੈਦਾ ਕਰ ਰਿਹਾ ਸੀ। ਮਨ ਵਿੱਚ ਅਥਾਹ ਸ਼ਰਧਾ ਅਤੇ ਪ੍ਰੇਮ ਲੈ ਕੇ ਅਕਬਰ ਬਾਦਸ਼ਾਹ ਜਦੋਂ guru ramdas ji ਕੋਲ ਉਹਨਾਂ ਦੇ ਦਰਸ਼ਨਾਂ ਲਈ ਪਹੁੰਚਿਆ ਤਾਂ ਉਸਨੇ ਇੱਕ ਸੌ ਇੱਕ ਸੋਨੇ ਦੀਆਂ ਮੋਹਰਾਂ ਰੱਖ ਕੇ ਮੱਥਾ ਟੇਕਦਿਆਂ ਗੁਰੂ ਘਰ ਪ੍ਰਤੀ ਆਪਣੀ ਸ਼ਰਧਾ ਪ੍ਰਗਟ ਕੀਤੀ। ਪਰ ਉਸੇ ਵੇਲੇ ਉਸਦੇ ਮਨ ਦੇ ਵਿੱਚ ਗੁਰੂ ਜੀ ਪ੍ਰਤੀ ਆਦਰ ਸਤਿਕਾਰ ਅਤੇ ਸ਼ਰਧਾ ਪ੍ਰੇਮ ਹੋਰ ਵੀ ਵੱਧ ਗਿਆ, ਜਦੋਂ ਗੁਰੂ ਸਾਹਿਬ ਜੀ ਨੇ ਉਸੇ ਸਮੇਂ ਉਸ ਵੱਲੋਂ ਭੇਟ ਕੀਤੀਆਂ ਗਈਆਂ ਸਾਰੀਆਂ ਮੋਹਰਾਂ ਅਰਜਨ ਦੇਵ ਜੀ ਨੂੰ ਕਹਿ ਕੇ ਗਰੀਬਾਂ ਦੇ ਵਿੱਚ ਵੰਡਵਾ ਦਿੱਤੀਆਂ। ਅਕਬਰ ਬਾਦਸ਼ਾਹ ਪਹਿਲਾਂ ਗੋਇੰਦਵਾਲ ਸਾਹਿਬ ਦੀ ਫੇਰੀ ਦੌਰਾਨ ਉੱਥੇ ਬਿਨਾਂ ਕਿਸੇ ਜਾਤ ਪਾਤ ਦੇ ਵਖਰੇਵੇਂ ਤੋਂ ਵਰਤ ਰਹੇ ਅਤੁੱਟ ਲੰਗਰ ਦੇ ਭੰਡਾਰਿਆਂ ਨੂੰ ਦੇਖ ਚੁੱਕਾ ਸੀ ਅਤੇ ਪ੍ਰਭਾਵਿਤ ਹੋ ਕੇ ਉਸਨੇ ਗੁਰੂ ਕੇ ਲੰਗਰ ਦੇ ਨਾਮ ਕੁਝ ਜਾਗੀਰ ਲਗਾਉਣ ਦੀ ਪੇਸ਼ਕਸ਼ ਕੀਤੀ ਸੀ, ਪਰ ਗੁਰੂ ਅਮਰਦਾਸ ਜੀ ਨੇ ਇਹ ਕਹਿ ਕੇ ਜਾਗੀਰ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਗੁਰੂ ਕਾ ਲੰਗਰ ਸਿੱਖਾਂ ਦੀ ਦਸਾਂ ਨੋਹਾਂ ਦੀ ਕਿਰਤ ਕਮਾਈ ਨਾਲ ਚੱਲ ਰਿਹਾ ਹੈ ਅਤੇ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਹੁਣ ਅੰਮ੍ਰਿਤਸਰ ਵਿਖੇ ਵੀ ਉਸੇ ਤਰ੍ਹਾਂ ਗੁਰੂ ਕਾ ਲੰਗਰ ਬਿਨਾਂ ਕਿਸੇ ਵਖਰੇਵੇ ਤੋਂ ਹਰ ਅਮੀਰ ਗਰੀਬ ਲਈ ਖੁੱਲ੍ਹਾ ਵਰਤ ਰਿਹਾ ਸੀ। ਅਕਬਰ ਬਾਦਸ਼ਾਹ ਨੇ ਜਦੋਂ ਫਿਰ ਬਾਰਾਂ ਪਿੰਡਾਂ ਦੀ ਜਗੀਰ ਗੁਰੂ ਕੇ ਲੰਗਰ ਦੇ ਨਾਮ ਲਗਾਉਣ ਦੀ ਇੱਛਾ ਪ੍ਰਗਟ ਕੀਤੀ ਤਾਂ ਗੁਰੂ ਸਾਹਿਬ ਜੀ ਨੇ ਅੱਗੋਂ ਫਰਮਾਇਆ ਕਿ ਫਕੀਰਾਂ ਦੀ ਜਗੀਰ ਤਾਂ ਚਾਰੇ ਚੱਕ ਹਨ। ਗੁਰੂ ਜੀ ਨੇ ਕਿਹਾ ਕਿ ਇਹ ਜਗੀਰਾਂ ਤਾਂ ਗੁਰੂ ਘਰ ਵਿੱਚ ਈਰਖਾ, ਵੈਰ ਵਿਰੋਧ ਅਤੇ ਝਗੜੇ ਪੈਦਾ ਕਰਦੀਆਂ ਹਨ, ਇਸ ਲਈ ਸਾਨੂੰ ਇਹਨਾਂ ਜਾਗੀਰਾਂ ਦੀ ਲੋੜ ਨਹੀਂ। ਸੰਗਤ ਦੀ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਦਸਵੰਧ ਨਾਲ ਹੀ ਗੁਰੂ ਘਰ ਦੇ ਸਾਰੇ ਕਾਰਜ ਚੱਲ ਰਹੇ ਨੇ ਤੇ ਇਸੇ ਤਰ੍ਹਾਂ ਚੱਲਦੇ ਰਹਿਣਗੇ। ਅਕਬਰ ਬਾਦਸ਼ਾਹ guru ramdas ji ਦੀ ਅਜਿਹੀ ਸਬਰ ਸੰਤੋਖ ਭਰਪੂਰ ਬਿਰਤੀ ਦੇਖ ਕੇ ਬੜਾ ਪ੍ਰਸੰਨ ਹੋਇਆ ਤੇ ਉਸਦਾ ਹਿਰਦਾ ਗੁਰੂ ਘਰ ਲਈ ਹੋਰ ਵੀ ਸ਼ਰਧਾ ਅਤੇ ਪ੍ਰੇਮ ਦੇ ਨਾਲ ਭਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।